ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਤੇ ਦਿੱਲੀ ਵਿੱਚ ਲਾਲ ਕਿਲੇ ਤੇ ਹੋਏ ਪ੍ਰੋਗਰਾਮਾਂ ਦੇ ਵਿੱਚ ਹਾਜ਼ਰੀ ਨਾ ਭਰ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਾਂਹ ਪੱਖੀ ਭੂਮਿਕਾ ਅਦਾ ਕੀਤੀ ਹੈ ਤੇ ਇਸ ਮਾਮਲੇ ਵਿੱਚ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅਕਾਲੀ ਦਲ ਦੇ ਪ੍ਰਧਾਨ ਦੇ ਹੁਕਮਾਂ ਦੀ ਪਾਲਣਾ ਕਰਕੇ ਬਹੁਤ ਗਲਤ ਬਿਰਤਾਂਤ ਸਿਰਜਿਆ। ਦਿੱਲੀ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਿੱਲੀ ਵਿੱਚ ਹੋਈ, ਇਸ ਲਈ ਇਹ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮ ਆਯੋਜਿਤ ਕਰਨ ਦੀ ਜ਼ਿੰਮੇਵਾਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਣਦੀ ਸੀ। ਉਹਨਾਂ ਕਿਹਾ ਕਿ ਅਸੀਂ ਆਪਣੇ ਵੱਲੋਂ ਇਹ ਪੂਰੀ ਜ਼ਿੰਮੇਵਾਰੀ ਨਿਭਾਈ ਅਤੇ ਇਸ ਮਾਮਲੇ ਵਿੱਚ ਸਾਡੇ ਵੱਲੋਂ ਚਾਰ ਮੈਂਬਰੀ ਕਮੇਟੀ ਵੱਲੋਂ ਐਡਵੋਕੇਟ ਧਾਮੀ ਤੇ ਸਮੁੱਚੀ ਸ਼੍ਰੋਮਣੀ ਕਮੇਟੀ ਦੀ ਟੀਮ ਨੂੰ ਸੱਦਾ ਪੱਤਰ ਦਿੱਤਾ ਗਿਆ। ਉਹਨਾਂ ਕਿਹਾ ਕਿ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਸ਼੍ਰੋਮਣੀ ਕਮੇਟੀ ਦੀ ਸਮੁੱਚੀ ਟੀਮ ਨੇ ਦਿੱਲੀ ਵਿੱਚ ਹੋਏ ਇਤਿਹਾਸਕ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਦੀ ਥਾਂ ਤੇ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਵੱਖਰੇ ਸਮਾਗਮ ਕਰਨ ਨੂੰ ਤਰਜੀਹ ਦਿੱਤੀ। ਉਹਨਾਂ ਕਿਹਾ ਕਿ ਅਸੀਂ ਹੈਰਾਨ ਹਾਂ ਕਿ ਇਸ ਵੇਲੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਜਿਹੀ ਕਿਹੜੀ ਮਜਬੂਰੀ ਬਣੀ ਸੀ ਕਿ ਉਹਨਾਂ ਨੇ ਦਿੱਲੀ ਵਿੱਚ ਇਤਿਹਾਸਕ ਸਮਾਗਮਾਂ ਵਿੱਚ ਹਾਜ਼ਰੀ ਭਰਨ ਦੀ ਥਾਂ ਵੱਖਰੇ ਸਮਾਗਮ ਕਰਵਾਉਣ ਨੂੰ ਤਰਜੀਹ ਦਿੱਤੀ। ਕਾਲਕਾ ਨੇ ਕਿਹਾ ਕਿ ਦਿੱਲੀ ਦੀ ਸੰਗਤ ਨੇ ਲੱਖਾਂ ਦੀ ਗਿਣਤੀ ਵਿੱਚ ਲਾਲ ਕਿਲੇ ਤੇ ਇਤਿਹਾਸਕ ਹਾਜ਼ਰੀ ਭਰ ਕੇ ਸਮਾਗਮਾਂ ਨੂੰ ਸਫਲ ਬਣਾਇਆ।
ਦਿੱਲੀ ਦੇ ਵਿੱਚ ਹੋਏ ਤਿੰਨ ਦਿਨ ਦੇ ਸਮਾਗਮ ਤੇਈ ਤਰੀਕ, ਚੌਵੀ ਤਰੀਕ ਔਰ ਪੱਚੀ ਤਰੀਕ ਨੂੰ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਦੇ ਮੌਕੇ ਦੇ ਉੱਤੇ ਦਿੱਲੀ ਸਰਕਾਰ ਦੇ ਨਾਲ ਮਿਲ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮਾਗਮ ਰੱਖੇ ਸੀ ਔਰ ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਸੰਗਤ ਦਾ ਗੁਰੂ ਦੇ ਪ੍ਰਤੀ ਇੰਨਾ ਅਥਾਹ ਪਿਆਰ, ਗੁਰੂ ਦੇ ਪ੍ਰਤੀ ਸਤਿਕਾਰ, ਗੁਰੂ ਸਾਹਿਬ ਦੀ ਸ਼ਤਾਬਦੀ ਮਨਾਉਣ ਵਾਸਤੇ ਆਈ ਨਤਮਸਤਕ ਹੋਣ, ਸਾਰੀਆਂ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਗੁਰੂ ਸਾਹਿਬ ਦੇ ਇਸ ਸ਼ਤਾਬਦੀ ਦੇ ਮੌਕੇ ਦੇ ਉੱਤੇ ਜੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਹਾਜ਼ਰੀਆਂ ਭਰੀਆਂ, ਗਿਣਤੀਆਂ ਦੀ ਕੋਈ ਲਿਮਿਟ ਤੋਂ ਬਾਹਰ ਜਾ ਕੇ ਉਹਦੇ ਵਿੱਚ ਕਈ ਕਿਸਮ ਦੇ ਪ੍ਰਬੰਧਾਂ ਦੇ ਵਿੱਚ ਜਿਹੜੀ ਹੈ ਉਹ ਰੋਜ਼ ਦੇ ਰੋਜ਼ ਸਾਨੂੰ ਇਜ਼ਾਫੇ ਕਰਨੇ ਪਏ, ਇਸ ਕਰਕੇ ਕਿਉਂਕਿ ਸੰਗਤ ਨੂੰ ਕੋਈ ਨਾ ਕੋਈ ਡਿਫਿਕਲਟੀ ਅਗਰ ਫੇਸ ਹੋ ਰਹੀ ਹੈ ਤੇ ਅਸੀਂ ਉਹਨੂੰ ਕੋਸ਼ਿਸ਼ ਕਰੀਏ ਕਿ ਉਹਨੂੰ ਖਤਮ ਕਰ ਸਕੀਏ। ਇਸ ਕਰਕੇ ਇੰਨੀ ਵੱਡੀ ਸੰਗਤ ਜਿਹੜੀ ਹੈ ਤਾਦਾਦ ਦੇ ਵਿੱਚ ਪਹੁੰਚੀ ਹੈ, ਸਾਰਿਆਂ ਦਾ ਜਿੱਥੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਇਹ ਸ਼ਤਾਬਦੀ ਜਿਹੜੀ ਸ਼ੁਰੂ ਹੋਈ, ਜਿਹਦੇ ਇਸ ਪ੍ਰੋਗਰਾਮ ਅਸੀਂ ਪਿਛਲੇ ਮਾਰਚ ਤੋਂ ਚਲਾ ਰਹੇ ਸੀ, ਮਗਰ ਜਿਹੜੇ ਇਹ ਲਗਾਤਾਰ ਪ੍ਰੋਗਰਾਮ ਤੇਰਾਂ ਤਰੀਕ ਨੂੰ ਜਿਹੜਾ ਨਗਰ ਕੀਰਤਨ ਮਹਾਨ ਜਿਹੜਾ ਸ਼ੁਰੂ ਕੀਤਾ ਗਿਆ ਅਨੰਦਪੁਰ ਸਾਹਿਬ ਤੋਂ, ਔਰ ਉਸ ਤੋਂ ਬਾਅਦ ਚੌਦਾਂ ਨੂੰ ਦਿੱਲੀ ਪਹੁੰਚਣ ਤੋਂ ਬਾਅਦ ਦਿੱਲੀ ਦੇ ਵੱਖ-ਵੱਖ ਇਲਾਕਿਆਂ 'ਚ ਗਿਆ, ਉਹਨਾਂ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਆਪਣੇ ਆਪਣੇ ਇਲਾਕੇ ਦੇ ਵਿੱਚ ਸਤਿਕਾਰ ਕੀਤਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਮੁੱਚੇ ਸੰਪਰਦਾਵਾਂ, ਟਕਸਾਲਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਦੇ ਵਿੱਚ ਆਪਣਾ ਸਹਿਯੋਗ ਦਿੱਤਾ, ਸ਼ਮੂਲੀਅਤ ਪਾਈ, ਕਿਉਂਕਿ ਇਹ ਕਲੈਕਟਿਵ ਕੰਮ ਸੀ।
ਔਰ ਅਸੀਂ ਚਾਹੁੰਦੇ ਸੀ ਕਿ ਸਮੁੱਚਾ ਪੰਥ ਇਹਨੂੰ ਇਕੱਠੇ ਮਿਲ ਕੇ ਮਨਾਏ, ਔਰ ਇਹ ਹੋਇਆ ਵੀ। ਸੰਗਤ ਨੇ ਇਸ ਗੱਲ ਦੇ ਉੱਤੇ ਮੋਹਰ ਲਾਈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਜਿਸ ਸਥਾਨ ਦੇ ਉੱਤੇ ਹੋਈ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ, ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਜੀ ਦੀ ਸ਼ਹੀਦੀ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਚਾਂਦਨੀ ਚੌਕ ਹੋਈ, ਔਰ ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਅੱਜ ਸਾਰੀ ਦੁਨੀਆ ਨਤਮਸਤਕ ਹੁੰਦੀ ਹੈ। ਇਸ ਗੱਲ ਦੀ ਭਾਵਨਾ ਜਿੱਥੇ ਲੋਕਾਂ ਦੀਆਂ ਸੰਗਤ ਦੇ ਵਿੱਚ ਸੀ, ਅਸੀਂ ਵੀ ਚਾਹੁੰਦੇ ਸੀ ਕਿ ਸਮੁੱਚਾ ਪੰਥ ਇਕੱਠਾ ਹੋ ਕੇ ਮਨਾਏ, ਔਰ ਇਹਦੇ ਪ੍ਰਤੀ ਅਸੀਂ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕੀਤੀ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹੋਣ, ਉਹਨਾਂ ਦੇ ਮੈਂਬਰ ਸਾਹਿਬਾਨ ਹੋਣ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਣ, ਸਾਰਿਆਂ ਨੂੰ ਲਗਾਤਾਰ ਅਸੀਂ ਸੰਪਰਕ ਕਰਦੇ ਰਹੇ ਤਾਂ ਉਹਨਾਂ ਨੂੰ ਆਉਣ ਵਾਸਤੇ ਸੱਦਾ ਦਿੰਦੇ ਰਹੇ। ਖਾਸ ਤੌਰ ਤੇ ਅਸੀਂ ਚਾਰ ਬੰਦਿਆਂ ਦਾ ਡੈਲੀਗੇਸ਼ਨ, ਮੈਂ, ਸਰਦਾਰ ਜਗਦੀਪ ਸਿੰਘ ਕਾਹਲੋਂ ਜੀ, ਸਰਦਾਰ ਗੁਰਮੀਤ ਸਿੰਘ ਭਾਟੀਆ ਜੀ, ਸਰਦਾਰ ਭੁਪਿੰਦਰ ਸਿੰਘ ਭੁੱਲਰ ਜੀ, ਅਸੀਂ ਉਹਨਾਂ ਦੇ ਨਾਲ ਮੀਟਿੰਗ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਕਰਕੇ ਆਏ ਕਿ ਇਹ ਜਿਹੜੀ ਸ਼ਤਾਬਦੀ ਹੈ, ਇਹਦਾ ਜਿਹੜੀ ਰੈਲੇਵੈਂਸ ਹੈ ਉਹ ਦਿੱਲੀ ਦੇ ਵਿੱਚ ਹੈ, ਔਰ ਇਸ ਸ਼ਤਾਬਦੀ ਨੂੰ ਤੁਸੀਂ ਸਾਡੇ ਨਾਲ ਮਿਲ ਕੇ ਅੱਗੇ ਵੱਧ ਕੇ ਮਨਾਓ ਔਰ ਵੱਡੇ ਭਰਾ ਦਾ ਰੋਲ ਜਿਹੜਾ ਹੈ ਤੁਸੀਂ ਅਦਾ ਕਰੋ। ਔਰ ਇਹਦੇ ਉੱਤੇ ਪੂਰੀ ਰੂਪਰੇਖਾ ਵੀ ਇਸ ਤਰੀਕੇ ਦੇ ਨਾਲ ਬਣੀ ਕਿ ਜੋ ਦਿਨ ਮੁਕੱਰਰ ਹੈ ਪੱਚੀ ਤਰੀਕ ਨੂੰ, ਤੇਈ, ਚੌਵੀ, ਪੱਚੀ ਨੂੰ ਅਸੀਂ ਦਿੱਲੀ ਦੇ ਵਿੱਚ ਸਮਾਗਮ ਕਰਾਂਗੇ, ਔਰ ਉਸ ਤੋਂ ਬਾਅਦ ਸਤਾਈ, ਅਠਾਈ, ਉਨੱਤੀ ਦੇ ਤੁਸੀਂ ਦਿਨ ਰੱਖੋ ਜਿੱਥੇ ਗੁਰਦੁਆਰਾ ਸਾਹਿਬ, ਜਿੱਥੇ ਗੁਰਦੁਆਰਾ ਸੀਸਗੰਜ ਅਨੰਦਪੁਰ ਸਾਹਿਬ, ਜਿੱਥੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ। ਇਹ ਰੂਪਰੇਖਾ ਵੀ ਤੈਅ ਹੁੰਦੀਆਂ ਗਈਆਂ, ਮਗਰ ਆਪਣੀ ਪੋਲੀਟੀਕਲ ਮਜਬੂਰੀਆਂ, ਆਪਣੇ ਪੋਲੀਟੀਕਲ ਆਕਾਵਾਂ ਨੂੰ ਖੁਸ਼ ਕਰਨ ਵਾਸਤੇ, ਉਹਨਾਂ ਦੀਆਂ ਗੱਲਾਂ ਨੂੰ ਮੰਨਣ ਵਾਸਤੇ ਸ਼੍ਰੋਮਣੀ ਕਮੇਟੀ ਨੇ ਇਸ ਸ਼ਤਾਬਦੀ ਤੋਂ ਕਿਨਾਰਾ ਕਰਕੇ ਰੱਖਿਆ, ਜਿਹਦਾ ਹਾਰਦਿਕ ਅਫਸੋਸ ਹੈ ਸਾਨੂੰ ਪੂਰੀ ਸਮੁੱਚੀ ਕਮੇਟੀ ਨੂੰ, ਕਿਉਂਕਿ ਸੰਗਤ ਦਾ ਜਿਹੜਾ ਫਤਵਾ ਹੈ, ਸੰਗਤ ਜਿਹੜੀ ਗੁਰੂ ਦੇ ਪ੍ਰਤੀ ਆਈ ਹੈ, ਉਹ ਸਥਾਨ ਦੇ ਪ੍ਰਤੀ ਆਈ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ ਹੋਵੇ। ਮਗਰ ਮੈਂ ਸਮਝਦਾ ਕਿ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ, ਉੱਥੇ ਦੇ ਅਹੁਦੇਦਾਰਾਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ ਕਿ ਜਿਸ ਵਕਤ ਕੌਮ ਬੜੇ ਵੱਡੇ ਦਿਨ ਗਲਤ ਦਿਨਾਂ ਦੇ ਵਿੱਚੋਂ ਨਿਕਲ ਰਹੀ ਸੀ, ਪੂਰਾ ਦੇਸ਼ ਜਿਹੜਾ ਸੰਤਾਪ ਭੋਗ ਰਿਹਾ ਸੀ ਐਮਰਜੈਂਸੀ ਦਾ, ਅੱਜ ਤੋਂ ਪੰਜਾਹ ਸਾਲ ਪਹਿਲੇ ਜਦ ਉੱਨੀ ਸੌ ਪਚੱਤਰ ਦੇ ਵਿੱਚ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਗਈ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ, ਉਸ ਵਕਤ ਇਹੋ ਜਿਹੇ ਹਾਲਾਤ ਸੀ, ਭਾਵੇਂ ਸਰਕਾਰਾਂ ਨਾਲ ਇਹਨਾਂ ਦੇ ਟਕਰਾਵ ਰਹੇ ਹੋਣ, ਮਗਰ ਉਸ ਵਕਤ ਦੇ ਪੰਜਾਬ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੰਤ ਹਰਚਰਨ ਸਿੰਘ ਲੌਂਗੋਵਾਲ, ਜਨਰਲ ਸੈਕਟਰੀ ਸੁਰਜੀਤ ਸਿੰਘ ਬਰਨਾਲਾ ਜੀ, ਉਸ ਵਕਤ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਚੱਕਸ਼ਕਰ, ਚੱਕ ਸ਼ੇਰਨ, ਜਿਹੜੇ ਇੱਥੇ ਉਚੇਚੇ ਤੌਰ ਤੇ ਆਏ, ਨਾਲ ਉਸ ਵਕਤ ਪੰਜਾਬ ਸਿੰਧ ਬੈਂਕ ਦੇ ਚੇਅਰਮੈਨ ਡਾਕਟਰ ਇੰਦਰਜੀਤ ਸਿੰਘ, ਇਹਨਾਂ ਸਾਰਿਆਂ ਨੇ ਮਿਲ ਕੇ ਇਸ ਗੱਲ ਤੋਂ ਬਿਲਕੁਲ ਧਿਆਨ ਰੱਖਿਆ ਕਿ ਜਿਹੜੀ ਸ਼ਤਾਬਦੀ ਹੈ ਸਾਂਝੇ ਤੌਰ ਦੇ ਉੱਤੇ। ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਵਕਤ ਪ੍ਰਧਾਨ ਸਰਦਾਰ ਜਸਵੰਤ ਸਿੰਘ ਕੋਚਰ ਸੀ, ਜਿਨ੍ਹਾਂ ਨੇ ਇਸ ਸ਼ਤਾਬਦੀ ਦੇ ਮੌਕੇ ਦੇ ਉੱਤੇ ਜਦ ਜੂਨ ਉੱਨੀ ਸੌ ਪਚੱਤਰ ਦੇ ਵਿੱਚ ਐਮਰਜੈਂਸੀ ਲੱਗੀ ਔਰ ਨਵੰਬਰ ਦੇ ਵਿੱਚ ਇਹ ਜਿਹੜੀ ਸ਼ਤਾਬਦੀ ਮਨਾਈ ਗਈ, ਕੌਮ ਨੂੰ ਇੱਕ ਮੈਸੇਜ ਦਿੱਤਾ ਕਿ ਪੰਥ ਜਿਹੜੀ ਮਰਜ਼ੀ ਹਾਲਾਤਾਂ ਤੋਂ ਵਿੱਚੋਂ ਗੁਜ਼ਰੇ, ਮਗਰ ਗੁਰੂ ਦੇ ਦਿਨ ਆਪਾਂ ਇਕੱਠੇ ਮਨਾਈਏ। ਮੈਂ ਅੱਜ ਧਾਮੀ ਸਾਹਿਬ ਕੋਲੋਂ ਔਰ ਉਹਨਾਂ ਦੀ ਕਮੇਟੀ ਤੋਂ ਇਹ ਗੱਲ ਸਵਾਲ ਪੁੱਛਣਾ ਚਾਹੁੰਦਾ ਕਿ ਇਹ ਦੱਸਣ ਕਿ ਐਸੀ ਕਿਹੜੀ ਮਜਬੂਰੀ ਸੀ ਕਿ ਤੁਸੀਂ ਸ਼ਤਾਬਦੀ ਜਿਹੜੀ ਹੈ ਅੱਜ ਅਨੰਦਪੁਰ ਸਾਹਿਬ ਮਨਾਈ? ਐਸਾ ਕਿਹੜਾ ਸਾਕਾ ਵਾਪਰਿਆ ਸੀ ਪੱਚੀ ਤਰੀਕ ਨੂੰ ਜਿਹੜਾ ਤੁਸੀਂ ਉੱਥੇ ਸ਼ਤਾਬਦੀ ਮਨਾਉਣ ਦੀ ਗੱਲ ਕੀਤੀ ਹੈ? ਤੁਹਾਡਾ ਫਰਜ਼ ਬਣਦਾ ਸੀ ਕਿ ਤੁਸੀਂ ਦਿੱਲੀ ਆਓ, ਦਿੱਲੀ ਆ ਕੇ ਸ਼ਤਾਬਦੀ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰੋ, ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ ਔਰ ਆਪਣੇ ਨਾਲ ਬਾਕੀ ਸੰਗਤ ਨੂੰ ਵੀ ਪ੍ਰੇਰਿਤ ਕਰੋ। ਮਗਰ ਤੁਸੀਂ ਉੱਥੇ ਰੋਕਣ ਵਾਸਤੇ ਸੰਗਤਾਂ ਨੂੰ, ਸੰਤ ਸਮਾਜ ਨੂੰ ਪ੍ਰੈਸ਼ਰ ਕਰਦੇ ਰਹੇ, ਨਿਹੰਗ ਸਿੰਘ ਜਥੇਬੰਦੀਆਂ ਨੂੰ ਪ੍ਰੈਸ਼ਰ ਕਰਦੇ ਰਹੇ। ਇੱਕ ਟਕਰਾਵ ਦੀ ਨੀਤੀ ਤੁਸੀਂ ਗੁਰੂ ਘਰਾਂ ਦੇ ਇਸ ਸਮੇਂ ਦੇ ਵਿੱਚ ਕੀਤੀ ਹੈ, ਕਿਉਂਕਿ ਤੁਹਾਡੇ ਇੱਥੇ ਦਿੱਲੀ ਬੈਠੇ ਜਿਹੜੇ ਬੰਦੇ ਆ, ਜਿਨ੍ਹਾਂ ਦਾ ਹਮੇਸ਼ਾ ਕੰਮ ਰਿਹਾ। ਔਰ ਮੈਂ ਅੱਜ ਕਿਉਂਕਿ ਪਿਛਲੇ ਇੱਕ ਮਹੀਨੇ ਤੋਂ ਅਸੀਂ ਨਹੀਂ ਬੋਲੇ, ਕਿਉਂਕਿ ਸਾਡਾ ਟਾਰਗੇਟ ਸੀ ਕਿ ਅਸੀਂ ਗੁਰੂ ਸਾਹਿਬ ਦੀ ਸ਼ਤਾਬਦੀ, ਜੋ ਜ਼ਿੰਮੇਵਾਰੀ ਸਾਨੂੰ ਪੰਥ ਨੇ ਦਿੱਤੀ ਹੈ ਔਰ ਗੁਰੂ ਸਾਹਿਬ ਨੇ ਦਿੱਤੀ ਹੈ, ਅਸੀਂ ਉਹਨੂੰ ਪੂਰਾ ਕਰੀਏ। ਇੱਕ ਮਹੀਨੇ ਤੋਂ ਲਗਾਤਾਰ ਭੰਡੀ ਪ੍ਰਚਾਰ, ਆਪਣੇ ਜਿਹੜੇ ਪਿਆਦੇ ਰੱਖੇ ਹੋਏ ਹਨ, ਕਦੀ ਉਹਨਾਂ ਕੋਲੋਂ ਬਿਆਨ ਦਿਵਾਉਣਾ, ਕਦੀ ਆਪ ਦੇਣਾ, ਕਦੀ ਸ਼ਤਾਬਦੀ ਦੇ ਖਿਲਾਫ ਬੋਲਣਾ, ਕਦੀ ਗੁਰੂ ਸਾਹਿਬ ਦੇ ਕਿਸੇ ਕਾਰਜ ਦੇ ਵਿੱਚ ਖਿਲਾਫ ਬੋਲਣਾ। ਹਰ ਵਕਤ ਦਿੱਲੀ ਕਮੇਟੀ ਨੂੰ ਭੰਡਣ ਦਾ ਕੰਮ ਇਹਨਾਂ ਲੋਕਾਂ ਨੇ ਕੀਤਾ। ਔਰ ਮੈਂ ਨਾਮ ਲੈ ਕੇ ਲੈਂਦਾ ਸਰਦਾਰ ਪਰਮਜੀਤ ਸਿੰਘ ਸਰਨਾ ਦੀ ਟੀਮ, ਜਿਹੜੀ ਦਿੱਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲੀਡ ਕਰ ਰਹੀ ਹੈ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਭੰਡੀ ਪ੍ਰਚਾਰ ਕੀਤਾ, ਗੁਰੂ ਸਾਹਿਬ ਇਹਨਾਂ ਨੂੰ ਸਮਤ ਬਖਸ਼ਣ। ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਮਨਾਉਣ ਵਾਲੇ ਬੰਦੇ ਉਸੇ ਦਿਨ ਪੱਚੀ ਤਰੀਕ ਨੂੰ ਨਗਰ ਕੀਰਤਨ ਇੱਥੋਂ ਇੱਕ ਜਿੱਥੇ ਦਿੱਲੀ ਕਮੇਟੀ ਕੱਢ ਰਹੀ ਹੈ, ਨਾਲ ਹੀ ਸ਼੍ਰੋਮਣੀ ਕਮੇਟੀ ਦਾ ਨਗਰ ਕੀਰਤਨ ਕਢਾਤਾ। ਮਤਲਬ ਐਸੀ ਟਕਰਾਅ ਦੀ ਨੀਤੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਮਗਰ ਸੰਗਤ ਨੇ ਮੂੰਹ ਤੋੜ ਜਵਾਬ ਦਿੱਤਾ। ਔਰ ਮੈਂ ਸਮਝਦਾ ਕਿ ਅੱਜ ਵੀ ਇਹਨਾਂ ਦੇ ਵਿੱਚ ਦਿਮਾਗ ਹੋਏ, ਇਹਨਾਂ ਦੇ ਵਿੱਚ ਅਗਰ ਗੁਰੂ ਦੇ ਪ੍ਰਤੀ ਸ਼ਰਧਾ ਹੋਏ, ਤੇ ਅੱਜ ਵੀ ਸੰਗਤ ਕੋਲ ਜਾ ਕੇ ਮਾਫੀ ਮੰਗਣ ਕਿ ਅਸੀਂ ਗਲਤ ਕੀਤਾ, ਕਿਉਂਕਿ ਸੰਗਤ ਦੀ ਇੰਨੀ ਵੱਡੀ ਗਿਣਤੀ ਨੇ ਦੁਨੀਆ ਦੇ ਵਿੱਚ ਇੱਕ ਮੈਸੇਜ ਦਿੱਤਾ। ਔਰ ਸਾਨੂੰ ਬਾਰ-ਬਾਰ ਕਹਿੰਦੇ ਸੀ ਕਿ ਤੁਸੀਂ ਸਰਕਾਰਾਂ ਦੇ ਨਾਲ ਮਿਲ ਕੇ ਕੰਮ ਕਰਦੇ ਹੋ। ਅਸੀਂ ਅੱਜ ਦੁਨੀਆ 'ਚ ਦੱਸਿਆ ਕਿ ਜਦ ਦਿੱਲੀ ਸਰਕਾਰ ਦੇ ਨਾਲ ਸਾਡੀ ਸਾਂਝ ਪਈ, ਸਾਡੇ ਸਾਬਕਾ ਪ੍ਰਧਾਨ ਸਰਦਾਰ ਮਨਜਿੰਦਰ ਸਿੰਘ ਸਿਰਸਾ ਜਿਸ ਵਕਤ ਉੱਥੇ ਵਜ਼ੀਰ ਬਣਿਆ, ਅਸੀਂ ਪਹਿਲੇ ਦਿਨ ਇਹ ਪ੍ਰੋਗਰਾਮ ਰੱਖਿਆ ਸੀ ਕਿ ਅਸੀਂ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਹੈ ਵੱਡੇ ਪੱਧਰ ਤੇ ਮਨਾਵਾਂਗੇ। ਔਰ ਜਦ ਸਰਕਾਰ ਨੇ ਸਾਡੇ ਤੋਂ ਮੰਗ ਕੀਤੀ ਤੇ ਅਸੀਂ ਦੋਵੇਂ ਹੱਥ ਖੋਲ ਕੇ ਉਹਨਾਂ ਦਾ ਸਵਾਗਤ ਕੀਤਾ ਕਿ ਇਹ ਸ਼ਤਾਬਦੀ ਨੂੰ ਸਾਨੂੰ ਦੁਨੀਆ ਤੱਕ ਮੈਸੇਜ ਪਹੁੰਚਾਉਣੀ, ਔਰ ਦੇਸ਼ ਦਾ ਪਹਿਲੇ ਨਾਗਰਿਕ ਜਿਹੜਾ ਰਾਸ਼ਟਰਪਤੀ ਹੁੰਦਾ, ਉਹ ਸਾਡੇ ਵਿੱਚ ਇੱਥੇ ਆ ਕੇ ਗੁਰੂ ਸਾਹਿਬ ਨੂੰ ਨਤਮਸਤਕ ਹੋ ਰਹੀ ਹੈ। ਤੁਹਾਨੂੰ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਕਿ ਜਿਹੜਾ total national media, total international media ਇਸ ਗੱਲ ਦੇ ਉੱਤੇ ਫੋਕਸ ਕਰ ਰਿਹਾ ਹੈ ਕਿ ਦੇਸ਼ ਦੀ ਰਾਸ਼ਟਰਪਤੀ ਜਿਹੜੀ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਨਤਮਸਤਕ ਹੋ ਰਹੀ ਹੈ। ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨਾਂ ਦੀ ਛੂਹ ਲੈ ਪ੍ਰਾਪਤ ਕਰਨ ਵਾਸਤੇ ਇੱਥੇ ਪਹੁੰਚੀ ਹੈ। ਦੇਸ਼ ਦਾ ਗ੍ਰਹਿ ਮੰਤਰੀ ਇੱਥੇ ਆ ਰਿਹਾ ਹੈ, ਦਿੱਲੀ ਦੀ ਮੁੱਖ ਮੰਤਰੀ ਲਗਾਤਾਰ ਤਿੰਨ ਦਿਨ ਚਾਰ ਦਿਨ ਇੱਥੇ ਗੁਰੂ ਘਰ ਦੀਆਂ ਸੇਵਾਵਾਂ ਕਰਦੀ ਰਹੀ ਹੈ। ਇਹ ਸਰਕਾਰਾਂ ਦੇ ਨਾਲ ਸਾਂਝ ਹੋਣ ਕਰਕੇ ਇਸ ਜਿਹੜਾ ਇਹਦਾ ਫਾਇ- ਸਾਨੂੰ ਫਾਇਦਾ ਹੋਇਆ ਔਰ ਸੰਗਤ ਇਸ ਗੱਲ ਨੂੰ ਮੰਨਦੀ ਹੈ ਕਿ ਜਦ ਵੱਡੇ ਕਾਰਜ ਕਰਨੇ ਹੁੰਦੇ ਨੇ ਤਾਂ ਹੀ ਮੁਮਕਿਨ ਹੁੰਦੇ ਨੇ ਜਦ ਤੁਸੀਂ ਇੱਕ ਦੂਜੇ ਦੇ ਨਾਲ ਠੀਕ ਮਾਹੌਲ ਦੇ ਵਿੱਚ ਰਹੋ, ਸਰਕਾਰਾਂ ਕਮੇਟੀਆਂ ਮਿਲ ਕੇ ਕੰਮ ਕਰ ਸਕਣ। ਔਰ ਇਸ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਫਰਜ਼ ਅਦਾ ਕਰਕੇ ਸਮੁੱਚੀ ਸੰਗਤਾਂ ਨੂੰ ਇਕੱਠੇ ਕੀਤਾ। ਮਗਰ ਧਾਮੀ ਸਾਹਿਬ, ਅੱਜ ਬੜਾ ਅਫਸੋਸ ਹੈ ਕਿ ਤੁਸੀਂ ਕਿਸ ਦਬਾਅ ਦੇ ਅੰਦਰ ਆਪਣੀ ਪ- ਪ੍ਰਧਾਨਗੀ ਕਰ ਰਹੇ ਹੋ। ਮੈਂ ਸਮਝਦਾ ਕਿ ਤੁਹਾਨੂੰ ਪ੍ਰਧਾਨਗੀ ਅੱਜ ਪ੍ਰਧਾਨਗੀ ਤੋਂ ਲਾਂਭੇ ਹੋਣਾ ਚਾਹੀਦਾ ਕਿ ਤੁਹਾਡੇ ਉੱਤੇ ਇੰਨਾ ਅ, ਜਿਹੜਾ ਪ੍ਰੈਸ਼ਰ ਪਾਤਾ ਗਿਆ, ਕਿਉਂਕਿ ਅੱਜ ਮੈਂ ਮੀਡੀਆ ਅੱਗੇ ਪਹਿਲੀ ਵਾਰ ਬੋਲ ਰਿਹਾ ਕਿਉਂਕਿ ਤੁਸੀਂ ਮੈਨੂੰ ਮਨਾ ਕੀਤਾ ਸੀ, ਮਗਰ ਤੁਸੀਂ ਆਪ ਮੀਡੀਆ ਦੇ ਅੱਗੇ ਅੱਜ ਗੱਲਾਂ ਕਰਨੀ ਸ਼ੁਰੂ ਕੀਤੀਆਂ ਕਿ ਜਿਸ ਦਿਨ ਅਸੀਂ ਅ, ਕਾਹਲੋਂ ਸਾਹਿਬ ਔਰ ਮੈਂ ਜਦ ਪ੍ਰਧਾਨ ਸਾਹਿਬ ਨੂੰ ਇਨਵਾਈਟ ਕਰਨ ਗਏ, ਅਸੀਂ ਉਹਨਾਂ ਨੂੰ ਇੱਥੇ ਤੱਕ ਕਿਹਾ ਸੀ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਮ ਜਿਹੜਾ ਹੈ ਉਹ ਦੂਜੇ ਨੰਬਰ ਤੇ ਆਏਗਾ, ਹਮੇਸ਼ਾ ਸ਼੍ਰੋਮਣੀ ਕਮੇਟੀ ਨੂੰ ਅਸੀਂ ਅੱਗੇ ਰੱਖਾਂਗੇ। ਉਹਨਾਂ ਦੇ ਭਾਵੇਂ ਪੋਸਟਰ ਹੋਣ, ਹੋਰਡਿੰਗ ਹੋਣ, ਕਿੱਥੇ ਵੀ ਪ੍ਰਚਾਰ ਕਰਨਾ ਹੋਵੇ। ਔਰ ਇਹਦੇ ਨਾਲ ਨਾਲ ਜਿੱਥੇ ਵੀ ਸਤਿਕਾਰ ਦੀ ਗੱਲ ਹੋਏਗੀ ਉੱਥੇ ਪ੍ਰਧਾਨ ਸਾਹਿਬ ਤੁਸੀਂ ਕਰਨਾ, ਧਾਮੀ ਸਾਹਿਬ ਤੁਸੀਂ ਅੱਗੇ ਵੱਧ ਕੇ ਕਰਨਾ, ਕਿਉਂਕਿ ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋ। ਅਸੀਂ ਇੱਥੇ ਤੱਕ ਵੀ ਕਿਹਾ ਕਿ ਜਦ ਦੇਸ਼ ਦੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ, ਕਿਉਂਕਿ ਉਸ ਵਕਤ ਪ੍ਰਧਾਨ ਮੰਤਰੀ ਦਾ ਆਂਦਾ ਵੀ ਅਮ, ਅ, ਜਿਹੜੀ ਇਹ ਗੱਲਬਾਤ ਚੱਲ ਰਹੀ ਸੀ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਅਗਰ ਉੱਥੇ ਆਣਗੇ, ਅਗਰ ਇੱਕ ਬੰਦੇ ਨੂੰ ਵੀ ਉੱਥੇ ਐਡਰੈਸ ਕਰਨ ਦੀ ਗੱਲ ਕੀਤੀ ਜਾਏਗੀ ਤੇ ਉਹਦੇ ਵਿੱਚ ਦਿੱਲੀ ਕਮੇਟੀ ਨਹੀਂ ਕਰੇਗੀ, ਸਾਡੀ ਸਿਰਮੌਰ ਜਥੇਬੰਦੀ ਹੈ ਜਿਹੜੀ ਆ ਸ਼੍ਰੋਮਣੀ ਕਮੇਟੀ ਕਰੇ। ਇਹ ਗੱਲ ਅਸੀਂ ਉਹਨਾਂ ਨੂੰ ਓਪਨ ਕਹੀ ਔਰ ਉਹਨਾਂ ਦੇ ਮੈਂਬਰ ਸਾਹਿਬਾਨ ਦੇ ਵਿੱਚ ਬੈਠ ਕੇ ਕਹੀ। ਮਗਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਇਹ ਕਾਰਾ ਕੀਤਾ, ਕਿਉਂਕਿ ਉਹਨਾਂ ਦੇ ਆਕਾ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਇਹ ਮਨਸ਼ਾ ਸੀ ਕਿ ਜੀ ਜਿਹੜੀ ਵੀ ਕੁਝ ਗੱਲ ਹੋਏਗੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਥੱਲੇ ਹੋਏ, ਔਰ ਇਸ ਕਰਕੇ ਉਹਨਾਂ ਨੇ ਇਸ ਕੰਮ ਨੂੰ ਰੋਕਿਆ। ਮੈਂ ਪ੍ਰਧਾਨ ਸਾਹਿਬ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਹੁਤ ਲੋਕਾਂ ਨੇ ਇਹ ਸਮਾਂ ਦੇਖਿਆ ਔਰ ਮੈਂ ਆਪਣੇ ਜੀਵਨ ਕਾਲ ਦੇ ਵਿੱਚ ਉਹ ਸਮਾਂ ਵੀ ਦੇਖਿਆ ਜਦ ਟੌਹੜਾ ਸਾਹਿਬ ਔਰ ਬਾਦਲ ਸਾਹਿਬ ਦੀ ਭਾਵੇਂ ਆਪਸ ਵਿੱਚ ਰਾਜਨੀਤਿਕ ਅ, ਜਿਹੜੇ ਨੇ ਅ, ਕਈ ਜਗ੍ਹਾ ਵਖਰੇਵੇਂ ਹੋਏ ਹੋਣ, ਮਗਰ ਜਦ ਪੰਥ ਦੀ ਗੱਲ ਆਉਂਦੀ ਸੀ ਸਾਰੇ ਇੱਕ ਹੁੰਦੇ ਸੀ ਔਰ ਆਪਣੇ ਪ੍ਰਧਾਨ ਨੂੰ ਮਨਾਇਆ ਜਾਂਦਾ ਸੀ। ਇੰਨੇ ਦਬਾਅ ਦੇ ਅੰਦਰ ਆ ਕੇ ਕਦੀ ਕੋਈ ਪ੍ਰਧਾਨਗੀਆਂ ਨਹੀਂ ਕੀਤੀ ਜਾ ਸਕਦੀ ਹੈ ਸ਼੍ਰੋਮਣੀ ਕਮੇਟੀ ਦੀ ਕਿ ਅੱਜ ਤੁਸੀਂ ਸਾਰਾ ਸ਼੍ਰੋਮਣੀ ਕਮੇਟੀ ਹੈ ਜਿਹੜੀ ਹੈ ਇੱਕ ਬੰਦੇ ਦੇ ਹੱਥ ਦੇ ਵਿੱਚ ਰੋਲੀ ਜਾ ਰਹੇ ਹੋ। ਇੱਕ ਬੰਦੇ ਕਰਕੇ ਤੁਸੀਂ ਅੱਜ ਪੂਰੀ ਸ਼੍ਰੋਮਣੀ ਕਮੇਟੀ ਨੂੰ ਦਾਅ ਤੇ ਲਾਤਾ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਵੇ, ਦਿੱਲੀ ਦੇ ਵਿੱਚ ਸ਼ਹਾਦਤ ਮਨਾਈ ਜਾ ਰਹੀ ਹੋਏ, ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ ਹੋਏ ਔਰ ਇਸ ਸ਼ਤਾਬਦੀ ਦੇ ਮੌਕੇ ਤੁਸੀਂ ਨਤਮਸਤਕ ਹੋਣ ਨਹੀਂ ਆਏ। ਮੈਂ ਸਮਝਦਾ ਕਿ ਇਸ ਤੋਂ ਵੱਡੀ ਗੱਲ ਜਿਹੜੀ ਹੈ ਤੁਹਾਡੇ ਜੀਵਨ ਕਾਲ ਦੇ ਵਿੱਚ ਕੋਈ ਜਿਹੜੀ ਹੈ ਗਿਰਾਵਟ ਵਾਲੀ ਨਹੀਂ ਹੋ ਸਕਦੀ ਜਿਹੜੀ ਤੁਸੀਂ ਸਾਰੀ ਸਮੂਹ ਕਮੇਟੀ ਨੇ ਉੱਥੇ ਕੀਤੀ ਹੈ।
ਲਾਲ ਕਿਲੇ ਦੇ ਉੱਤੇ ਲਗਾਤਾਰ ਉੱਨੀ ਤਰੀਕ ਤੋਂ ਲੈ ਕੇ ਔਰ ਪੱਚੀ ਤਰੀਕ ਤੱਕ ਜੋ ਸਮਾਗਮ ਉਲੀਕੇ ਗਏ, ਜਿਸ ਵਿੱਚ ਖਾਸ ਕਰਕੇ ਲਾਈਟ ਐਂਡ ਸਾਊਂਡ ਸ਼ੋਅ ਔਰ ਅਜਾਇਬ ਘਰ ਜੋ ਬਣਾਇਆ ਗਿਆ, ਜਿਸ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਨੇ ਆ ਕੇ ਨੌਲੇਜ ਹਾਸਲ ਕੀਤੀ, ਇਤਿਹਾਸ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ ਔਰ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਹੀ ਸ਼ਰਧਾਲੂ ਸਿੱਖ ਸੰਗਤ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਪਹੁੰਚੀ। ਸੋ ਜਿੱਥੇ ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਵੀ ਦਿੱਤਾ ਤੇ ਤਿੰਨੋਂ ਦਿਨ ਵੱਡੇ ਸਮਾਗਮਾਂ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਡੇਢ ਡੇਢ ਘੰਟਾ ਉਹਨਾਂ ਨੂੰ ਵੇਟ ਕਰਨੀ ਪਈ ਗੁਰੂ ਸਾਹਿਬ ਦੇ ਨਤਮਸਤਕ ਹੋਣ ਲਈ। ਸੋ ਬੜੀ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੇ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀ ਭਰੀ। ਨਾ ਕੇਵਲ ਦਿੱਲੀ ਤੋਂ ਬਲਕਿ ਹੋਰ ਬਹੁਤ ਸਾਰੇ ਸ਼ਹਿਰਾਂ ਤੋਂ ਸੰਗਤ ਇੱਥੇ ਪਹੁੰਚੀ। ਉਹਨਾਂ ਦਾ ਸਾਰਾ ਰਿਹਾਇਸ਼ ਦਾ ਪ੍ਰਬੰਧ ਔਰ ਉਹਨਾਂ ਦੇ ਲੰਗਰ ਪਾਣੀ ਦਾ ਪ੍ਰਬੰਧ ਬੜੇ ਸੁਚੱਜੇ ਢੰਗ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ ਔਰ ਵਿਦੇਸ਼ਾਂ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਆਈ। ਸੋ ਮੈਂ ਸਮੂਹ ਸੰਗਤਾਂ ਦਾ ਧੰਨਵਾਦ ਕਰਦਾ ਹਾਂ। ਨਾਲ ਹੀ ਮੈਂ ਧੰਨਵਾਦ ਕਰਦਾ ਹਾਂ ਭੂਰੀ ਵਾਲੀ ਸੰਸਥਾ ਬਾਬਾ ਕਸ਼ਮੀਰ ਸਿੰਘ ਜੀ ਅਤੇ ਉਹਨਾਂ ਦੀ ਸਾਰੀ ਜਥੇਬੰਦੀ ਦਾ ਕਿ ਜਿਨ੍ਹਾਂ ਨੇ ਬਹੁਤ ਵੱਡੀ ਲੰਗਰਾਂ ਦੀ ਜ਼ਿੰਮੇਵਾਰੀ ਸੰਭਾਲੀ। ਇਸੇ ਤਰ੍ਹਾਂ ਹੀ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਜੀ, ਜਿਨ੍ਹਾਂ ਨੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਲੰਗਰਾਂ ਦੀ ਸੇਵਾ ਸੰਭਾਲੀ ਅਤੇ ਸਾਰੇ ਹੀ ਮਹਾਂਪੁਰਸ਼ ਸੰਤ ਸਮਾਜ ਜਿਹੜੇ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਇੱਥੇ ਪਹੁੰਚੇ। ਨਾਲ ਹੀ ਮੈਂ ਧੰਨਵਾਦ ਕਰਦਾ ਹਾਂ ਦਿੱਲੀ ਸਰਕਾਰ ਦਾ, ਰੇਖਾ ਗੁਪਤਾ ਜੀ ਦਾ, ਕਪਿਲ ਮਿਸ਼ਰਾ ਜੀ ਦਾ ਔਰ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ, ਜਿਨ੍ਹਾਂ ਨੇ ਆਪ ਸੰਗਤ ਦੇ ਵਿੱਚ ਵਰਤ ਕੇ ਸੇਵਾ ਕੀਤੀ, ਆਪ ਉਹਨਾਂ ਨੇ ਲੰਗਰਾਂ ਦੇ ਵਿੱਚ ਜਾ ਕੇ ਸੇਵਾ ਕੀਤੀ, ਸੰਗਤ ਦੇ ਸਹਿਯੋਗ ਸਾਰਾ ਆਪ ਕਰਦੇ ਰਹੇ। ਸੋ ਉਹਨਾਂ ਸਾਰਿਆਂ ਦਾ ਹੀ ਮੈਂ ਦਿੱਲੀ ਸਰਕਾਰ ਦਾ ਧੰਨਵਾਦ ਕਰਦਾ ਹਾਂ। ਸਾਧ ਸੰਗਤ ਜੀ, ਜਿੱਥੇ ਇਹ ਇੰਨੇ ਵੱਡੇ ਸਮਾਗਮ ਹੋਏ ਔਰ ਇੱਕ ਇਤਿਹਾਸ ਰਚਿਆ ਗਿਆ, ਅੱਜ ਤੱਕ ਦਿੱਲੀ ਦੇ ਵਿੱਚ ਮੈਂ ਸਮਝਦਾ ਕਿ ਇੰਨਾ ਵੱਡਾ ਇਕੱਠ ਔਰ ਇੰਨੇ ਲਗਾਤਾਰ ਤਿੰਨ ਦਿਨ ਤੱਕ ਇੰਨੀ ਸੰਗਤ ਦੀ ਆਮਦ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਇਤਿਹਾਸ ਹੈ। ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਕਿਰਪਾ ਸਦਕਾ ਇਹ ਸਾਰੇ ਸਮਾਗਮ ਬਹੁਤ ਹੀ ਸ਼ਾਂਤੀਪੂਰਵਕ ਔਰ ਬੜੇ ਚੰਗੇ ਸੁਚੱਜੇ ਢੰਗ ਦੇ ਨਾਲ ਸਾਰੇ ਸੰਪੰਨ ਹੋਏ। ਸੋ ਮੈਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜੋ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ। ਜਿਸ ਤਰ੍ਹਾਂ ਹੁਣੇ ਪ੍ਰਧਾਨ ਸਾਹਿਬ ਨੇ ਗੱਲ ਕੀਤੀ ਹੈ ਕਿ ਇਹ ਚੰਗਾ ਹੁੰਦਾ ਜੇ ਜਿੱਥੇ ਸਾਰਾ ਪੰਥ ਇਕੱਠਾ ਹੋਇਆ, ਇੱਥੇ ਸਾਰਾ ਦਲ ਪੰਥ ਇਕੱਠ ਇਕੱਠਾ ਹੋਇਆ, ਸਾਰੀਆਂ ਨਿਹੰਗ ਜਥੇਬੰਦੀਆਂ, ਸਾਰਾ ਹੀ ਸੰਤ ਸਮਾਜ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਪਟਨਾ ਸਾਹਿਬ ਕਮੇਟੀ, ਹਜੂਰ ਸਾਹਿਬ ਕਮੇਟੀ, ਹੋਰ ਸਾਰੀਆਂ ਸੰਸਥਾਵਾਂ ਜਿਹੜੀਆਂ ਇਸ ਪਲੇਟਫਾਰਮ ਦੇ ਉੱਤੇ ਆਈਆਂ ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਨਤਮਸਤਕ ਹੋਏ।
ਉੱਥੇ ਸਿਰਫ ਜੋ ਅਸੀਂ ਪੰਥ ਦੀ ਸਿਰਮੌਰ ਜਥੇਬੰਦੀ ਕਹਿੰਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਚੰਗਾ ਹੁੰਦਾ ਜੇ ਸਾਡੀ ਬੇਨਤੀ, ਅਸੀਂ ਵਿਸ਼ੇਸ਼ ਤੌਰ ਦੇ ਉੱਤੇ ਬੇਨਤੀ ਲੈ ਕੇ ਗਏ ਸੀ ਪ੍ਰਧਾਨ ਸਾਹਿਬ ਦੇ ਕੋਲ, ਤੇ ਜੇ ਉਹਨਾਂ ਨੇ ਵੀ ਸ਼ਿਰਕਤ ਕੀਤੀ ਹੁੰਦੀ ਤੇ ਮੈਂ ਸਮਝਦਾ ਕਿ ਇਸ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ ਸੀ। ਪਰ ਮੈਂ ਜੋ ਪਿਛਲੇ ਚਾਰ ਪੰਜ ਦਿਨਾਂ ਤੋਂ ਦੇਖਿਆ ਕਿ ਉਹ ਕੇਵਲ ਔਰ ਕੇਵਲ ਆਪਣੇ ਲੜਾਈਆਂ ਝਗੜਿਆਂ ਦੇ ਵਿੱਚ ਹੀ, ਕਦੀ ਪੰਜਾਬ ਸਰਕਾਰ ਦੇ ਨਾਲ ਉਹਨਾਂ ਦੀ, ਕਦੀ ਕਾਂਗਰਸ ਸਰਕਾਰ ਦੇ ਨਾਲ, ਕਾਂਗਰਸ ਪਾਰਟੀ ਦੇ ਨਾਲ ਇਹ ਸਮਾਗਮ ਮਨਾਉਣ ਤੋਂ ਉਹ ਸਿਰਫ ਉਹਨਾਂ ਕੰਮਾਂ ਦੇ ਵਿੱਚ ਹੀ ਉਲਝੇ ਰਹਿ ਗਏ। ਔਰ ਪੰਜਾਬ ਤੋਂ ਵੀ ਵੱਡੀ ਸੰਗਤ ਨੇ ਪ੍ਰੈਫਰ ਕੀਤਾ ਕਿ ਉਹ ਦਿੱਲੀ ਦੇ ਸਮਾਗਮਾਂ ਦੇ ਵਿੱਚ ਆਉਣ। ਔਰ ਮੈਨੂੰ ਇਸ ਗੱਲ ਦੀ ਵੀ ਬੜੀ ਵੱਡੀ ਪ੍ਰਸੰਨਤਾ ਹੈ ਕਿ ਵਿਦੇਸ਼ਾਂ ਦੇ ਵਿੱਚੋਂ ਸਾਨੂੰ ਇੰਨੇ ਫੋਨ ਆਏ, ਉਹ ਕਹਿੰਦੇ ਜੀ ਅਸੀਂ ਸਾਰੇ ਸਮਾਗਮ ਜਿਹੜੇ ਆ ਉਹ ਦਿੱਲੀ ਦੇ ਹੀ ਦੇਖੇ ਆ, ਸਾਨੂੰ ਸਭ ਤੋਂ ਆਨੰਦ ਆਇਆ ਦਿੱਲੀ ਦੇ ਸਮਾਗਮਾਂ ਦਾ, ਚਾਹੇ ਉੱਥੇ ਇੱਥੇ ਦਿਨ ਸੀ ਤੇ ਵਿਦੇਸ਼ਾਂ ਦੇ ਵਿੱਚ ਰਾਤ ਦਾ ਸਮਾਂ ਸੀ, ਜਾਂ ਇੱਥੇ ਸ਼ਾਮ ਸੀ ਤੇ ਉੱਥੇ ਅਰਲੀ ਮਾਰਨਿੰਗ ਸੀ, ਪਰ ਹਰ ਜਗ੍ਹਾ ਦੇ ਉੱਤੇ ਵਿਦੇਸ਼ਾਂ ਦੇ ਵਿੱਚ ਵੀ ਸੰਗਤ ਦਾ ਇਹੀ ਸੁਨੇਹਾ ਆਏ ਕਿ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਇਹ ਪ੍ਰੋਗਰਾਮ ਕਰਵਾਏ ਆ, ਇਹ ਸਾਰੇ ਪ੍ਰੋਗਰਾਮ ਅਸੀਂ ਮੀਡੀਆ ਦੇ ਮਾਧਿਅਮ ਦੇ ਨਾਲ ਦੇਖੇ ਆ। ਸੋ ਮੈਂ ਜ਼ਿਆਦਾ ਨਹੀਂ ਕਹਿਣਾ ਕਿਉਂਕਿ ਪ੍ਰਧਾਨ ਸਾਹਿਬ ਸਾਰੀ ਗੱਲ ਕਰ ਚੁੱਕੇ ਆ। ਸੋ ਮੈਂ ਤੇ ਇੰਨਾ ਸਿਰਫ ਇੱਕ ਸੰਦੇਸ਼ ਦੇ ਸਕਦਾ ਕਿ ਚੰਗਾ ਹੁੰਦਾ ਕਿ ਜੇ ਸ਼੍ਰੋਮਣੀ ਕਮੇਟੀ ਵੀ ਇੱਥੇ ਆਉਂਦੀ, ਧਾਮੀ ਸਾਹਿਬ ਨੂੰ ਜੋ ਅਸੀਂ ਬੇਨਤੀ ਕੀਤੀ ਸੀ, ਉਹਨਾਂ ਦੇ ਮੈਂਬਰ ਸਾਹਿਬ ਨੇ ਬੜੀ ਖੁਸ਼ੀ ਜ਼ਾਹਰ ਕੀਤੀ ਸੀ ਕਿ ਇੰਨਾ ਸੋਹਣਾ ਸੱਦਾ ਲੈ ਕੇ ਆਏ ਆ ਕਿ ਸ਼੍ਰੋਮਣੀ ਕਮੇਟੀ ਨੂੰ ਵੱਡੇ ਭਰਾ ਦੀ ਤਰ੍ਹਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਅੱਗੇ ਲੱਗੋ ਤੇ ਅਸੀਂ ਤੁਹਾਡੇ ਪਿੱਛੇ ਲੱਗ ਕੇ ਅਸੀਂ ਇਕੱਠੇ ਇਹ ਸ਼ਤਾਬਦੀ ਮਨਾਉਂਦੇ ਹਾਂ। ਪਰ ਗੁਰੂ ਮਹਾਰਾਜ ਨੇ ਜਿੱਥੇ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਸੇਵਾ ਲੈਣੀ ਸੀ ਉਹ ਲਈ ਆ। ਸੋ ਬਹੁਤ ਬਹੁਤ ਇੱਕ ਵਾਰੀ ਫੇਰ ਮੈਂ ਧੰਨਵਾਦ ਕਰਦਾ ਸਮੂਹ ਸੰਗਤ ਦਾ ਔਰ ਸਾਰੀ ਜਥੇਬੰਦੀਆਂ ਦਾ, ਸਾਰੇ ਝਾੜੂ ਦੇ ਜਥੇ, ਜੋੜਾ ਘਰ ਦੇ ਜਥੇ ਔਰ ਵਿਸ਼ੇਸ਼ ਤੌਰ ਦੇ ਉੱਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡਾ ਸਮੂਹ ਸਟਾਫ, ਜਿਨ੍ਹਾਂ ਨੇ ਲਗਾਤਾਰ ਇੱਕ ਹਫ਼ਤਾ ਰਾਤ ਦਿਨ ਇੱਕ ਕਰਕੇ ਸਾਰੀ ਇਸ ਸਮਾਗਮਾਂ ਦੇ ਵਿੱਚ ਆਪਣੀ ਡਿਊਟੀ ਨਿਭਾਈ, ਸੇਵਾ ਨਿਭਾਈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
D S G M C staff.
ਔਰ ਸਾਰੇ ਹੀ ਮੈਂਬਰ ਸਾਹਿਬਾਨ ਦਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਜਿਹੜੀਆਂ ਦਿੱਤੀਆਂ ਗਈਆਂ ਔਰ ਉਹਨਾਂ ਨੇ ਬਖੂਬੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ। ਔਰ ਜਿੰਨੀ ਸੰਗਤ ਆਈ ਹੈ ਉਹ ਸੰਗਤਾਂ ਦਾ ਮੈਂਬਰ ਸਾਹਿਬ ਨੇ ਆਪ ਅੱਗੇ ਹੋ ਹੋ ਕੇ ਸਵਾਗਤ ਕੀਤਾ ਆਪਣਾ ਫਰਜ਼ ਸਮਝਦੇ ਹੋਏ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।